ਜਿਹੜੇ ਲੁਧਿਆਣੇ ਜ਼ਿਲ੍ਹੇ ਦੀਆਂ ਸੀਟਾਂ ਨੇ, ਇੱਥੇ ਸਿਆਸੀ ਪਾਰਟੀਆਂ ਨੇ ਗੂੰਗੇ, ਬਹਿਰੇ ਤੇ ਪੈਰਾਸ਼ੂਟ ਉਮੀਦਵਾਰਾਂ ਨੂੰ ਅਹਿਮੀਅਤ ਦਿੱਤੀ ਆ। ਕਈ ਕਹਿ ਦਿੰਦੇ ਸਾਡੀ ਸਰਕਾਰ ਹੈ ਨਹੀਂ, ਆਪਦੇ ਕੰਮ ਤਾਂ ਭਗਵੰਤ ਮਾਨ ਨਾਲ ਰਲ ਮਿਲ ਕੇ ਲਈ ਜਾਂਦੇ ਆ, ਪਰ ਕਹਿ ਦਿੰਦੇ ਸਾਡੀ ਸਰਕਾਰ ਹੈ ਨਹੀਂ। ਗਿਆਸਪੁਰੇ ਗੈਸ ਲੀਕ ਨਾਲ 11 ਬੰਦਿਆਂ ਦੀਆਂ ਮੌਤਾਂ ਹੋਈਆਂ ਸੀਗੀਆਂ, ਉਹ ਇਨਸਾਫ ਵਿਚਾਲੇ ਪਿਆ ਵਾ, ਉਹਦਾ ਕੱਖ ਨਹੀਂ ਹੋਇਆ। ਸਾਡੇ ਕਾਫਲੇ ਵਿੱਚ ਥੋੜ੍ਹੇ ਯਾਨੀ ਬੰਦੇ ਜ਼ਰੂਰ ਆ, ਪਰ ਇਹਨਾਂ ਸਿਆਸੀ ਲੀਡਰਾਂ ਧੂੰਆਂ ਜ਼ਰੂਰ ਕੱਢਾਂਗੇ ਅਸੀਂ, ਧੂੰਆਂ ਕੱਢ ਦਾਂਗੇ, ਧੂਏ ਦਾ ਸੇਕ ਪੂਰੇ ਲੁਧਿਆਣਾ ਜ਼ਿਲ੍ਹੇ ਵਿੱਚ ਜਾਵੇਗਾ। ਸਭ ਤੋਂ ਪਹਿਲਾਂ ਟੀਟੂ ਬਾਣੀਏ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਜੈ ਪ੍ਰਕਾਸ਼ ਜੈਨ ਉਰਫ ਟੀਟੂ ਬਾਣੀਆ ਅੱਜ ਲੋਕ ਸਭਾ ਚੋਣਾਂ ਲੜਨ ਦਾ ਐਲਾਨ ਕਰਦਾ ਵਾਂ, ਕਿਉਂਕਿ ਜਿਹੜੇ ਲੁਧਿਆਣੇ ਜ਼ਿਲ੍ਹੇ ਦੀਆਂ ਸੀਟਾਂ ਨੇ, ਇੱਥੇ ਸਿਆਸੀ ਪਾਰਟੀਆਂ ਨੇ ਗੂੰਗੇ, ਬਹਿਰੇ ਤੇ ਪੈਰਾਸ਼ੂਟ ਉਮੀਦਵਾਰਾਂ ਨੂੰ ਅਹਿਮੀਅਤ ਦਿੱਤੀ ਆ, ਜਿਨ੍ਹਾਂ ਨੇ ਲੋਕਾਂ ਵਾਸਤੇ ਤਾਂ ਕੱਖ ਕਰਦੇ ਨਹੀਂ। ਆਹ ਜੋ ਲੋਕਾਂ ਦੀ ਗੱਲ ਹੁੰਦੀ ਆ ਤਾਂ ਮੂੰਹ ਦੇ ਵਿੱਚ ਬੱਬਲ ਗਮ ਪਾ ਲੈਂਦੇ ਆ। ਕਈ ਕਹਿ ਦਿੰਦੇ ਸਾਡੀ ਸਰਕਾਰ ਹੈ ਨਹੀਂ, ਆਪਦੇ ਕੰਮ ਤਾਂ ਭਗਵੰਤ ਮਾਨ ਨਾਲ ਰਲ ਮਿਲ ਕੇ ਲਈ ਜਾਂਦੇ ਆ, ਪਰ ਕਹਿ ਦਿੰਦੇ ਸਾਡੀ ਸਰਕਾਰ ਹੈ ਨਹੀਂ। ਆਹ ਜਿਹੜੇ ਲੋਕ ਹੈਗੇ ਆ, ਇਹਨਾਂ ਨੇ ਕੋਈ ਮੁੱਦਾ ਨਹੀਂ ਚੱਕਿਆ ਸਾਡੇ ਪੰਜਾਬ ਦਾ। 40 ਸਾਲਾਂ ਤੋਂ ਉੱਤੇ ਦਾ ਟਾਈਮ ਹੋ ਗਿਆ, ਇੱਕ ਬੁੱਢੇ ਨਾਲੇ ਤੇ ਸਿਆਸਤ ਕਰੀ ਜਾਂਦੇ ਨੇ ਸਾਡੇ ਆਹ ਲੋਕ। ਗਿਆਸਪੁਰੇ ਗੈਸ ਲੀਕ ਨਾਲ 11 ਬੰਦਿਆਂ ਦੀਆਂ ਮੌਤਾਂ ਹੋਈਆਂ ਸੀਗੀਆਂ, ਉਹ ਇਨਸਾਫ ਵਿਚਾਲੇ ਪਿਆ ਵਾ, ਉਹਦਾ ਕੱਖ ਨਹੀਂ ਹੋਇਆ। ਜ਼ੋਨ ਡੀ ਨਗਰ ਕੌਂਸਲ ਦੇ ਵਿੱਚ 52 ਖਾਤਿਆਂ ਦੇ ਵਿੱਚ ਪੈਸੇ ਪਏ ਸੀਗੇ, ਉਹਨਾਂ ਦਾ ਕੀ ਕੀਤਾ ਇਹਨਾਂ ਨੇ, ਕੀ ਨਹੀਂ ਕੀਤਾ, ਉਹ ਵੀ ਭ੍ਰਿਸ਼ਟਾਚਾਰ ਇਹਨਾਂ ਨੇ ਗੋਲ ਮੋਲ ਗਠਰੀ ਬੰਨ੍ਹ ਕੇ ਆਪਣੇ ਸਿਰ 'ਤੇ ਰੱਖ ਲਈ ਆ, ਕਿਉਂਕਿ 52 ਬੰਦੇ ਖਾਤੇ 'ਚ ਪੈਸੇ ਪਏ ਆ, ਉਹਨਾਂ ਨੂੰ ਪ੍ਰੈਸ ਮੀਡੀਆ ਮੂਹਰੇ ਬੁਲਾ ਕੇ ਉਹਨੇ ਦੋ ਦੋ ਮਾਰੋ ਡੰਡੇ ਸਾਰਾ ਕੁਝ ਪਕੜਨਗੇ ਵੀ ਕਿਹਨੂੰ ਕਿਹਨੂੰ ਪੈਸੇ ਦਿੱਤੇ ਆ ਅਸੀਂ। ਯਾਨੀ ਲੋਕਾਂ ਦਾ ਟੈਕਸ ਰੂਪੀ ਪੈਸਾ ਖਰਾਬ ਕਰਦੇ ਨੇ ਜਿਹੜੇ ਬੰਦੇ ਬੋਲਦੇ ਨਹੀਂ ਗਾ। ਮੈਂ ਲੋਕਾਂ ਨੂੰ ਬੇਨਤੀ ਕਰਦਾ ਵਾਂ ਵੀ ਮੈਂ ਜੈਨ ਸਮਾਜ ਨਾਲ ਇੱਕ ਸੰਬੰਧਿਤ ਰੱਖਦਾ ਵਾਂ, ਮੈਨੂੰ 14 ਸਾਲ ਹੋ ਗਏ ਤੁਹਾਡੀ ਲੜਾਈ ਲੜਦੇ ਨੂੰ ਗਾ, ਤੇ ਐਤਕੀ ਮੈਂ ਸਾਰੇ ਲੋਕਾਂ ਨੂੰ ਬੇਨਤੀ ਕਰਦਾ ਵਾਂ ਵੀ ਮੈਂ ਤਨੋਂ ਕਮਜ਼ੋਰ ਆ, ਮੈਂ ਧਨੋਂ ਵੀ ਕਮਜ਼ੋਰ ਆ, ਤੇ ਮੇਰਾ ਮਨੋਬਲ ਨਾ ਹੁਣ ਥੱਲੇ ਸੁੱਟਿਓ, ਕਦੇ ਮੈਨੂੰ ਮਨੋਬਲ ਤੋਂ ਕਮਜ਼ੋਰ ਨਾ ਕਰ ਦਿਓ ਤੇ ਮੇਰਾ ਸਾਥ ਦਿਓ। ਬਾਕੀ ਕੋਈ ਗੱਲ ਨਹੀਂ ਆ, ਆਹ ਵੋਟਾਂ ਆ ਗਈਆਂ ਨੇ ਕਰਾ, ਹੁਣ ਕਾਗਜ਼ ਭਰਨ ਦਾ ਸਿਲਸਿਲਾ ਚਾਲੂ ਹੋ ਜਾਊਗਾ ਕਰਾ। ਤੇ ਕਈ ਲੀਡਰ ਤਾਂ ਕਹਿ ਦਿੰਦੇ ਆ ਦਾਦੇ ਵਾਲੀ ਕਾਰ 'ਚ ਕਾਗਜ਼ ਭਰਨ ਜਾਵਾਂਗੇ, ਪਰ ਟੀਟੂ ਬਾਣੀਏ ਦਾ ਤਾਂ ਤੁਹਾਨੂੰ ਪਤਾ ਹੀ ਆ ਵੀ ਇਹ ਲੋਕ ਮੁੱਦੇ ਕੋਈ ਨਾ ਕੋਈ ਲੈ ਕੇ ਜਾਊਗਾ ਡੀਸੀ ਦਫ਼ਤਰ ਕਰਾ, ਤੇ ਫਿਰ ਕੋਈ ਗੱਲ ਨਹੀਂ ਆ।
ਥੋੜ੍ਹੇ ਬੰਦੇ ਜ਼ਰੂਰ ਆ ਸੀ ਨਾ ਸਾਡੇ ਕਾਫਲੇ ਵਿੱਚ, ਥੋੜ੍ਹੇ ਯਾਨੀ ਬੰਦੇ ਜ਼ਰੂਰ ਆ, ਪਰ ਇਹਨਾਂ ਸਿਆਸੀ ਲੀਡਰਾਂ ਦਾ ਧੂੰਆਂ ਜ਼ਰੂਰ ਕੱਢਾਂਗੇ ਸੀ ਨਾ, ਧੂੰਆਂ ਕੱਢ ਦਾਂਗੇ, ਧੂਏ ਦਾ ਸੇਕ ਪੂਰੇ ਲੁਧਿਆਣੇ ਜ਼ਿਲ੍ਹੇ ਵਿੱਚ ਜਾਵੇਗਾ, ਕਿਉਂਕਿ ਇਹਨਾਂ ਨੇ ਲੁਧਿਆਣੇ ਵਾਸਤੇ ਕੱਖ ਕੀਤਾ ਨਹੀਂ ਆ। ਜਿਹੜਾ ਟੈਕਸ ਭਰਦਾ ਵਪਾਰੀ, ਉਹ ਵੀ ਪਰੇਸ਼ਾਨ ਆ ਇਹਨਾਂ ਤੋਂ, ਇਹਨਾਂ ਲੀਡਰਾਂ ਤੋਂ ਪਰੇਸ਼ਾਨ ਆ। ਵਪਾਰੀ ਟੈਕਸ ਭਰਦਾ ਰਹਿ ਜਾਂਦਾ ਵਾ, ਉਹਨਾਂ ਦੀ ਕੋਈ ਸੁਰੱਖਿਆ ਨਹੀਂ ਆ। ਚੋਰ ਲੁਟੇਰੇ ਦਿਨੇ ਲੁੱਟੀ ਜਾਂਦੇ, ਬਾਹਰ ਨਹੀਂ ਕਹਿੰਦਾ। Thank you, ਮਿਹਰਬਾਨੀ, ਸ਼ੁਕਰੀਆ।